ਇਸੋ ਨਿਹਾਲ ਸਭੁ ਕੀ ਅਗਲਾ ਸਤਨਾਮੁ ਵਾਹਿਗੁਰੂ ਸਤਨਾਮੁ ਵਾਹਿਗੁਰੂ ਸਤਨਾਮੁ ਵਾਹਿਗੁਰੂ ਸਤਨਾਮੁ ਵਾਹਿਗੁਰੂ ਸਤਨਾਮੁ ਵਾਹਿਗੁਰੂ ਸਤ

サトラスリバイスリバイサスリイリイサスリイサ ست نام ستنا Saturn, <clears> i <throat> 와이 크루사 와이 크리티 사트 카우 시두와 유차 사포나 시리 와 시리 와사 ਨਾਮ ਲੈ ਕੇ ਕਰ ਹੱਥ ਰ ਜੇਰ ਤੂੰ ਨਾਮੋ ਲਵਾ ਪਾਇਆ ਤਉ ਸੁਖ ਮਾ ਨਾਮ ਜਿ ਲਵਗੇਂ ਤੀ ਆਪਣੀ ਭਗਤੀ ਲਾ ਸਾਂਭਾਵੇ ਨੋਈ ਸਾਂ ਸਾਂ ਚੱਤੀਆ ਕਦ ਗਤੀ ਸੱਚੇ ਬਾਪੇ ਸ਼ਾਮ ਜਮਨੰ ਮੋਲੇ ਕਰੀਆ ਦਰ